ਇੱਥੇ ਅੱਗ ਨਾ ਬਲਦੀ ਭੱਠੀ ਵਿੱਚ ਬਾਬਾ ਬਿਧੀ ਚੰਦ ਜੀ ਉਸ ਸਮੇਂ ਬੈਠ ਗਏ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਲਾਹੌਰ ਤੋਂ ਸੰਗਤ ਦੁਸ਼ਾਲੇ ਲੈ ਕੇ ਆ ਰਹੀ ਸੀ, ਤਾਂ ਪੱਟੀ ਸ਼ਹਿਰ ਦੇ ਵਿੱਚ ਉਹ ਦੁਸ਼ਾਲੇ ਮੁਗਲ ਹਾਕਮਾਂ ਨੇ ਖੋਹ ਲਏ। ਤਾਂ ਜਦੋਂ ਇਹ ਗੱਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪਹੁੰਚਦੀ ਹੈ ਡਰੌਲੀ ਭਾਈ, ਤਾਂ ਉਹ ਬਾਬਾ ਬਿਧੀ ਚੰਦ ਜੀ ਦੀ ਸੇਵਾ ਲਗਾਉਂਦੇ ਹਨ ਕਿ ਇਹ ਦੁਸ਼ਾਲੇ ਜਿਹੜੇ ਮੁਗਲ ਹਾਕਮਾਂ ਤੋਂ ਲੈ ਕੇ ਆਓ। ਤਾਂ ਉਸ ਸਮੇਂ ਬਾਬਾ ਬਿਧੀ ਚੰਦ ਜੀ ਕਿਸੇ ਤਰੀਕੇ ਮੁਗਲ ਹਾਕਮਾਂ ਦੇ ਘਰਾਂ ਦੇ ਵਿੱਚ ਵੜ ਕੇ ਉਹ ਦੁਸ਼ਾਲੇ ਲੱਭ ਲੈਂਦੇ ਹਨ ਅਤੇ ਲੈ ਕੇ ਭੱਜ ਤੁਰਦੇ ਹਨ। ਤਾਂ ਜਦੋਂ ਮੁਗਲ ਹਾਕਮਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਤਾਂ ਉਹ ਪੱਟੀ ਸ਼ਹਿਰ ਦੇ ਸਾਰੇ ਦਰਵਾਜ਼ੇ ਬੰਦ ਕਰਵਾ ਦਿੰਦੇ ਹਨ ਅਤੇ ਉਸ ਸਮੇਂ ਬਾਬਾ ਬਿਧੀ ਚੰਦ ਜੀ ਬਲਦੀ ਭੱਠੀ ਦੇ ਵਿੱਚ ਬੈਠ ਗਏ ਅਤੇ ਬਾਬਾ ਬਿਧੀ ਚੰਦ ਜੀ ਨੂੰ ਕੋਈ ਨੁਕਸਾਨ ਨਾ ਪਹੁੰਚਿਆ। ਸੋ ਨੜਿਨਵੇਂ ਪਰਸੈਂਟ ਸੰਗਤ ਨੇ ਇਹ ਸਥਾਨ ਨਹੀਂ ਦੇਖਿਆ। ਸੰਗਤ ਜੀ, ਤੁਸੀਂ ਬਹੁਤ ਭਾਗਾਂ ਵਾਲੇ ਹੋ, ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਭੱਠ ਸਾਹਿਬ ਪੱਟੀ ਤੋਂ। ਇਹੀ ਭੱਠ ਸਾਹਿਬ ਆ ਜਿੱਥੇ ਬਾਬਾ ਬਿਧੀ ਚੰਦ ਜੀ ਬਲਦੀ ਅੱਗ ਦੇ ਵਿੱਚ ਬੈਠੇ ਸਨ। ਵੀਡੀਓ ਸ਼ੇਅਰ ਕਰਕੇ ਹਰ